ਤਾਂ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਅੱਜ ਫਰੀਦਕੋਟ ਵਿੱਚ ਪ੍ਰੋਟੈਸਟ ਕੀਤਾ ਗਿਆ ਹੈ। ਸਾਡੇ ਨਾਲ ਸ਼ਰਨ ਜੀ ਮੌਜੂਦ ਨੇ। ਸ਼ਰਨ ਜੀ, ਹੱਥਾਂ ਵਿੱਚ ਫੋਟੋਆਂ ਫੜੀਆਂ ਹੋਈਆਂ ਨੇ ਸੰਦੀਪ ਸਿੰਘ ਸਨੀ ਦੀਆਂ, ਕੀ ਕਹਿਣਾ ਚਾਹੁੰਦੇ ਹੋ, ਪ੍ਰੋਟੈਸਟ ਦੀ ਲੋੜ ਕਿਉਂ ਪਈ ਹੈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਟੈਸਟ ਦੀ ਲੋੜ ਤਾਂ ਪਈ ਕਿਉਂਕਿ ਜਿਹੜੇ ਲੋਕ, ਜਿਹੜਾ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਕਾਨੂੰਨ ਦੇ ਵਿੱਚ ਅਮਨ ਸ਼ਾਂਤੀ ਆ, ਕਾਨੂੰਨ ਨੂੰ ਕੋਈ ਵੀ, ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ, ਤੇ ਫਿਰ ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਜੇਲ੍ਹ ਦੇ ਵਿੱਚ ਤਸ਼ੱਦਦ ਕਿਵੇਂ ਹੋਇਆ? ਫਿਰ ਤਸ਼ੱਦਦ ਵੀ ਉਹਨਾਂ ਕੈਦੀਆਂ ਵੱਲੋਂ ਕੀਤਾ ਗਿਆ ਜਿਹੜੇ ਪਹਿਲਾਂ ਹੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਆ, ਤੇ ਜਿਹੜੇ ਪਹਿਲਾਂ ਉਸ ਜੇਲ੍ਹ ਦੇ ਸੁਪਰਡੈਂਟ ਰਹਿ ਚੁੱਕੇ ਆ, ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਉਹਨਾਂ ਨੇ ਪਤਾ ਲੱਗਣ ਦਿੱਤੀਆਂ ਨੌਜਵਾਨਾਂ ਦੀਆਂ, ਤੇ ਉਹਨਾਂ ਨੇ ਇਹ ਗੱਲ ਕੀਤੀ ਹੋਵੇ ਤੇ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਆਪ ਸਿਆਣੇ ਹੋ ਕਿੱਧਰ ਨੂੰ ਜਾ ਰਹੀ ਹੈ।
ਅੱਛਾ, ਹੁਣ ਪ੍ਰੋਟੈਸਟ ਦੀ ਲੋੜ ਕਿਸ ਲਈ ਪਈ ਹੈ? ਕੋਈ ਅੱਗੇ ਪ੍ਰੋਗਰਾਮ ਉਲੀਕਿਆ ਜਾ ਰਿਹਾ, ਕੀ ਹੋ ਰਿਹਾ, ਹੁਣ ਤੱਕ ਕੁਝ ਪਤਾ ਲੱਗ ਸਕਿਆ?
ਦੇਖੋ, ਹਜੇ ਤੱਕ ਭਾਈ ਸੰਦੀਪ ਸਿੰਘ ਸਨੀ ਉੱਤੇ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਤੇ ਜਿਨ੍ਹਾਂ ਦੇ ਘੱਟੋ ਘੱਟ ਪੰਦਰਾਂ ਵੀਹ ਜਣਿਆਂ ਦਾ ਨਾਮ ਲਿਆ ਉਹਨਾਂ ਨੇ, ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰਸ ਨੇ, ਘੁੰਮਣ ਬ੍ਰਦਰਸ ਨੇ, ਤੇ ਉਹਨਾਂ ਤੇ ਜਿੰਨਾ ਚਿਰ ਪਰਚਾ ਨਹੀਂ ਦਰਜ ਹੁੰਦਾ, ਅਸੀਂ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਨਾਲ ਖੜੇ ਆ, ਭਾਈ ਸੰਦੀਪ ਸਿੰਘ ਸਨੀ ਦੇ ਨਾਲ ਖੜੇ ਆ। ਉਹਨਾਂ ਦੇ ਨਾਲ ਜਿਹੜੀਆਂ ਪੰਥਕ ਜਥੇਬੰਦੀਆਂ ਜਿਨ੍ਹਾਂ ਨੇ ਧਰਨਾ ਮੁਜ਼ਾਹਰਾ ਕੀਤਾ ਸੀ, ਅਸੀਂ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਸੀ, ਗਾਂਹ ਵੀ ਖੜੇ ਰਵਾਂਗੇ। ਮੈਨੂੰ ਉਮੀਦ ਆ ਕਿ ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਆ ਜਿਹੜਾ, ਦੇਖੋ ਭਾਈ ਸੰਦੀਪ ਸਿੰਘ ਸਨੀ ਉੱਤੇ ਉਲਟਾ ਪਰਚੇ ਦਰਜ ਕਰ ਦਿੱਤੇ ਗਏ, ਉਹਨਾਂ ਦੀਆਂ ਧਾਰਾਂ ਵਧਾ ਦਿੱਤੀਆਂ ਗਈਆਂ, ਤੇ ਇੱਧਰ ਭਾਈ ਸੰਦੀਪ ਸਿੰਘ ਸਨੀ ਉੱਤੇ ਜਿਨ੍ਹਾਂ ਨੇ ਤਸ਼ੱਦਦ ਕੀਤਾ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਕੋਈ ਅਜੇ ਧਾਰਾ ਨਹੀਂ ਲੱਗੀ, ਉਹਨਾਂ ਨੂੰ ਵੀ ਵੀ ਆਈ ਪੀ ਟਰੀਟਮੈਂਟ ਮਿਲ ਰਹੇ ਆ। ਇਹ ਇਹ ਕੀ ਕਿੱਧਰ ਨੂੰ ਜਾ ਰਿਹਾ? ਮਤਲਬ ਸਿੱਖ ਕੌਮ ਦੇ ਯੋਧੇ ਵਾਸਤੇ ਕਾਨੂੰਨ ਵੱਖਰਾ, ਆਮ ਬੰਦੇ ਵਾਸਤੇ ਕਾਨੂੰਨ ਵੱਖਰਾ, ਤੇ ਜਿਹੜੇ ਪੁਲਿਸ ਮੁਲਾਜ਼ਮ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਉਹਨਾਂ ਨੂੰ ਸਜ਼ਾ ਦੇ ਦਿੱਤੀ ਗਈ, ਬੇਵਕੂਫ ਬਣਾਉਣ ਵਾਸਤੇ ਸਜ਼ਾ ਦਿੱਤੀ ਜਦੋਂ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਮਿਲੀ ਜਾਂਦਾ ਸੀ।
ਕੁਝ ਪਤਾ ਲੱਗਾ ਕਿੰਨੇ ਲੋਕ ਸੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਹੈ ਜਾਂ ਉਸ ਤੋਂ ਬਾਅਦ ਦੇ ਸਨੀ ਦੇ ਹਾਲਾਤ ਕਿਹੋ ਜਿਹੇ ਨੇ?
ਦੇਖੋ, ਤਿੰਨ ਤਾਂ ਮੇਨ ਹੈਗੇ ਹੀ ਹੈਗੇ ਆ ਜਿਹੜੇ ਪਹਿਲਾਂ ਕੈਦ ਕੱਟ ਰਹੇ ਆ, ਉਹਦੇ ਵਿੱਚੋਂ ਸੂਬਾ ਸਰਹੰਦ ਦਾ ਜਿਹੜਾ ਉਹ ਉਹਦਾ ਸੋਧਾ ਲੱਗ ਚੁੱਕਿਆ ਭਾਈ ਸੰਦੀਪ ਸਿੰਘ ਸਨੀ ਵੱਲੋਂ। ਅਸੀਂ ਸਲੂਟ ਕਰਦੇ ਆ, ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਪ੍ਰਮਾਤਮਾ ਦੇ ਕਿ ਉਹਦਾ ਸੋਧਾ ਲੱਗ ਗਿਆ। ਤੇ ਜਿਹੜੇ ਦੂਜੇ ਹੋਰ ਪੰਦਰਾਂ ਵੀਹ ਜਾਣੇ ਆ ਵਿਦ ਸੁਪਰਡੈਂਟ, ਮੌਜੂਦਾ ਸੁਪਰਡੈਂਟ, ਤੁਸੀਂ ਇਹ ਦੇਖੋ ਵੀ ਜੇਲ੍ਹ ਦੇ ਵਿੱਚ ਜਿੱਥੇ ਆਪਾਂ ਕਹਿ ਦਿੰਦੇ ਆ ਕਿ ਅਸੀਂ ਤਾਂ ਜੀ ਚਿੜੀ ਨਹੀਂ ਲੰਘਣ ਦਿੰਦੇ, ਅਸੀਂ ਤਾਂ ਜੀ ਕੁਛ ਨਹੀਂ ਲੰਘਣ ਦਿੰਦੇ, ਅਸੀਂ ਮੋਬਾਈਲ ਨਹੀਂ ਚਲਾਉਣ ਦਿੰਦੇ, ਅੰਦਰ ਕੁਛ ਨਹੀਂ ਕਰਨ ਦਿੰਦੇ, ਉਸ ਜੇਲ੍ਹ ਦੇ ਵਿੱਚ ਅਣਮੁੱਖੀ ਤਸ਼ੱਦਦ ਹੋਇਆ, ਕੇਸਾਂ ਨੂੰ ਖਿੱਚਿਆ ਗਿਆ, ਕੇਸਾਂ ਦੇ ਉੱਤੇ ਠੁੱਡੇ ਮਾਰੇ ਗਏ, ਕੇਸਾਂ ਦੀ ਬੇਅਦਬੀ ਹੋਈ, ਸਾਰਾ ਸਰੀਰ ਆ ਜਿਹੜਾ ਲੱਕ ਦੇ ਥੱਲੋਂ ਥੱਲੋਂ ਸਾਰਾ ਸਰੀਰ ਉਹਦਾ ਸੋਜ ਨਾਲ ਭਰਿਆ ਪਿਆ। ਤੇਰਾਂ ਚੌਦਾਂ ਇੰਜਰੀਆਂ ਜਿਹੜੀਆਂ ਬਾਹਰਲੇ ਬੋਰਡ ਵਾਲੇ ਡਾਕਟਰਾਂ ਵੱਲੋਂ ਉਹ ਦੱਸੀਆਂ ਗਈਆਂ, ਸਗੋਂ ਅੰਦਰਲੇ ਹਸਪਤਾਲ ਜਿਹੜਾ ਉਹਨਾਂ ਨੇ ਤਿੰਨ ਹੀ ਦੱਸੀਆਂ ਸੀ ਵੀ ਸ਼ਾਇਦ ਟਾਲ ਦਿੱਤਾ ਜਾਊਗਾ।
ਕੀ ਲੱਗਦਾ ਕੋਈ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜਿਸ ਵਿੱਚ ਸਾਰਾ ਸਾਫ਼ ਹੋ ਸਕੇ?
ਦੇਖੋ, ਜਾਂਚ ਹੋ ਕੇ ਵੈਸੇ ਤਾਂ ਕੋਈ ਪ੍ਰਸ਼ਾਸਨ ਤੇ ਬਹੁਤਾ ਯਕੀਨ ਹੈ ਨਹੀਂ, ਕਿਉਂਕਿ ਪ੍ਰਸ਼ਾਸਨ ਨੂੰ ਵੀ ਪਤਾ ਕਿ ਅੰਦਰ ਕੀ ਹੋਇਆ, ਕਿਵੇਂ ਹੋਇਆ, ਕੀ ਕੁਝ ਹੋ ਰਿਹਾ, ਉਹਨਾਂ ਨੂੰ ਸਭ ਕੁਝ ਪਤਾ। ਪਰ ਮਸਲਾ ਇਹ ਆ ਕਿ ਸਿੱਖ ਕੌਮ ਦੇ ਯੋਧੇ ਆ, ਸਿੱਖ ਕੌਮ ਦੇ ਯੋਧਿਆਂ ਵਾਸਤੇ ਇਹਨਾਂ ਨੇ ਸ਼ੁਰੂ ਤੋਂ ਹੀ ਇਹ ਸਕੀਮ ਰੱਖੀ ਹੋਈ ਆ ਕਿ ਇਹਨਾਂ ਨੂੰ ਦਬਾ ਦਬਾ ਕੇ ਇਹਨਾਂ ਤੇ ਤਸ਼ੱਦਦ।
ਹੁਣ ਅੱਗੇ ਕੀ ਕੀਤਾ ਜਾਣਾ, ਹੁਣ ਅਗਲਾ ਕੁਝ ਸੋਚਿਆ?
ਦੇਖੋ, ਅਗਲਾ ਪ੍ਰੋਗਰਾਮ ਇਹੀ ਆ ਕਿ ਪੰਥਕ ਜਥੇਬੰਦੀਆਂ, ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਜੋ ਉਲੀਕਣਗੇ, ਉਹਨਾਂ ਦੇ ਨਾਲ ਅਸੀਂ ਸਦਾ ਖੜੇ ਆ। ਅਸੀਂ ਅੱਜ ਇਹ ਦੱਸ ਰਹੇ ਆ ਕਿ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਹਮੇਸ਼ਾ ਭਾਈ ਸੰਦੀਪ ਸਿੰਘ ਸਨੀ ਦੇ ਨਾਲ ਖੜੇ ਆ ਤੇ ਪੁਲਿਸ ਮੁਲਾਜ਼ਮਾਂ ਤੇ ਪਰਚੇ ਦਰਜ ਕੀਤੇ ਜਾਣ।
ਠੀਕ ਹੈ ਜੀ, ਤਾਂ ਬਿਲਕੁਲ ਇਸ ਵਕਤ ਅ, ਤਸਵੀਰ ਤੁਸੀਂ ਵੇਖੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹ ਪ੍ਰੋਟੈਸਟ ਅੱਜ ਦਾ ਕੀਤਾ ਜਾ ਰਿਹਾ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਅਤੇ ਹਾਲ ਦੀ ਘੜੀ ਅ, ਜਿਹੜੀ ਹੈ ਉਹ ਵੇਟ ਕਰ ਰਹੇ ਨੇ ਕਿ ਕਿਸ ਤਰੀਕੇ ਦਾ ਐਲਾਨ ਜਿਹੜਾ ਜਥੇਬੰਦੀਆਂ ਵੱਲੋਂ ਕੀਤਾ ਜਾਣਾ ਹੈ, ਉਸ ਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਹੈਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਤਾਂ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਅੱਜ ਫਰੀਦਕੋਟ ਵਿੱਚ ਪ੍ਰੋਟੈਸਟ ਕੀਤਾ ਗਿਆ ਹੈ। ਸਾਡੇ ਨਾਲ ਸ਼ਰਨ ਜੀ ਮੌਜੂਦ ਨੇ। ਸ਼ਰਨ ਜੀ, ਹੱਥਾਂ ਵਿੱਚ ਫੋਟੋਆਂ ਫੜੀਆਂ ਹੋਈਆਂ ਨੇ ਸੰਦੀਪ ਸਿੰਘ ਸਨੀ ਦੀਆਂ, ਕੀ ਕਹਿਣਾ ਚਾਹੁੰਦੇ ਹੋ? ਪ੍ਰੋਟੈਸਟ ਦੀ ਲੋੜ ਕਿਉਂ ਪਈ ਹੈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਟੈਸਟ ਦੀ ਲੋੜ ਤਾਂ ਪਈ ਕਿਉਂਕਿ ਜਿਹੜੇ ਲੋਕ, ਜਿਹੜਾ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਕਾਨੂੰਨ ਦੇ ਵਿੱਚ ਅਮਨ ਸ਼ਾਂਤੀ ਆ, ਕਾਨੂੰਨ ਨੂੰ ਕੋਈ ਵੀ, ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ, ਤੇ ਫਿਰ ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਜੇਲ੍ਹ ਦੇ ਵਿੱਚ ਤਸ਼ੱਦਦ ਕਿਵੇਂ ਹੋਇਆ? ਫਿਰ ਤਸ਼ੱਦਦ ਵੀ ਉਹਨਾਂ ਕੈਦੀਆਂ ਵੱਲੋਂ ਕੀਤਾ ਗਿਆ ਜਿਹੜੇ ਪਹਿਲਾਂ ਹੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਆ ਤੇ ਜਿਹੜੇ ਪਹਿਲਾਂ ਉਸ ਜੇਲ੍ਹ ਦੇ ਸੁਪਰਡੈਂਟ ਰਹਿ ਚੁੱਕੇ ਆ, ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਉਹਨਾਂ ਨੇ ਪਤਾ ਲੱਗਣ ਦਿੱਤੀਆਂ ਨੌਜਵਾਨਾਂ ਦੀਆਂ, ਤੇ ਉਹਨਾਂ ਨੇ ਇਹ ਗੱਲ ਕੀਤੀ ਹੋਵੇ ਤੇ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਆਪ ਸਿਆਣੇ ਹੋ ਕਿੱਧਰ ਨੂੰ ਜਾ ਰਹੀ ਹੈ।
ਅੱਛਾ, ਹੁਣ ਪ੍ਰੋਟੈਸਟ ਦੀ ਲੋੜ ਕਿਸ ਲਈ ਪਈ ਹੈ? ਕੋਈ ਅੱਗੇ ਪ੍ਰੋਗਰਾਮ ਉਲੀਕਿਆ ਜਾ ਰਿਹਾ, ਕੀ ਹੋ ਰਿਹਾ, ਹੁਣ ਤੱਕ ਕੁਝ ਪਤਾ ਲੱਗ ਸਕਿਆ?
ਦੇਖੋ, ਹਜੇ ਤੱਕ ਭਾਈ ਸੰਦੀਪ ਸਿੰਘ ਸਨੀ ਉੱਤੇ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਤੇ ਜਿਨ੍ਹਾਂ ਦੇ ਘੱਟੋ ਘੱਟ ਪੰਦਰਾਂ ਵੀਹ ਜਣਿਆਂ ਦਾ ਨਾਮ ਲਿਆ ਉਹਨਾਂ ਨੇ, ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰਸ ਨੇ, ਘੁੰਮਣ ਬ੍ਰਦਰਸ ਨੇ, ਤੇ ਉਹਨਾਂ ਤੇ ਜਿੰਨਾ ਚਿਰ ਪਰਚਾ ਨਹੀਂ ਦਰਜ ਹੁੰਦਾ, ਅਸੀਂ ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਨਾਲ ਖੜੇ ਆ, ਭਾਈ ਸੰਦੀਪ ਸਿੰਘ ਸਨੀ ਦੇ ਨਾਲ ਖੜੇ ਆ। ਉਹਨਾਂ ਦੇ ਨਾਲ ਜਿਹੜੀਆਂ ਪੰਥਕ ਜਥੇਬੰਦੀਆਂ ਜਿਨ੍ਹਾਂ ਨੇ ਧਰਨਾ ਮੁਜ਼ਾਹਰਾ ਕੀਤਾ ਸੀ, ਅਸੀਂ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਸੀ, ਗਾਂਹ ਵੀ ਖੜੇ ਰਵਾਂਗੇ। ਮੈਨੂੰ ਉਮੀਦ ਆ ਕਿ ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਆ ਜਿਹੜਾ, ਦੇਖੋ ਭਾਈ ਸੰਦੀਪ ਸਿੰਘ ਸਨੀ ਉੱਤੇ ਉਲਟਾ ਪਰਚੇ ਦਰਜ ਕਰ ਦਿੱਤੇ ਗਏ, ਉਹਨਾਂ ਦੀਆਂ ਧਾਰਾਂ ਵਧਾ ਦਿੱਤੀਆਂ ਗਈਆਂ, ਤੇ ਇੱਧਰ ਭਾਈ ਸੰਦੀਪ ਸਿੰਘ ਸਨੀ ਉੱਤੇ ਜਿਨ੍ਹਾਂ ਨੇ ਤਸ਼ੱਦਦ ਕੀਤਾ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਕੋਈ ਅਜੇ ਧਾਰਾ ਨਹੀਂ ਲੱਗੀ, ਉਹਨਾਂ ਨੂੰ ਵੀ ਵੀ ਆਈ ਪੀ ਟਰੀਟਮੈਂਟ ਮਿਲ ਰਹੇ ਆ। ਇਹ ਇਹ ਕੀ ਕਿੱਧਰ ਨੂੰ ਜਾ ਰਿਹਾ? ਮਤਲਬ ਸਿੱਖ ਕੌਮ ਦੇ ਯੋਧਿਆਂ ਵਾਸਤੇ ਕਾਨੂੰਨ ਵੱਖਰਾ, ਆਮ ਬੰਦਿਆਂ ਵਾਸਤੇ ਕਾਨੂੰਨ ਵੱਖਰਾ, ਤੇ ਜਿਹੜੇ ਪੁਲਿਸ ਮੁਲਾਜ਼ਮ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਉਹਨਾਂ ਨੂੰ ਸਜ਼ਾ ਦੇ ਦਿੱਤੀ ਗਈ, ਬੇਵਕੂਫ ਬਣਾਉਣ ਵਾਸਤੇ ਸਜ਼ਾ ਦਿੱਤੀ ਜਦੋਂ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਮਿਲੀ ਜਾਂਦਾ ਸੀ।
ਕੁਝ ਪਤਾ ਲੱਗਾ ਕਿੰਨੇ ਲੋਕ ਸੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਹੈ ਜਾਂ ਉਸ ਤੋਂ ਬਾਅਦ ਦੇ ਸਨੀ ਦੇ ਹਾਲਾਤ ਕਿਹੋ ਜਿਹੇ ਨੇ?
ਦੇਖੋ, ਤਿੰਨ ਤਾਂ ਮੇਨ ਹੈਗੇ ਹੀ ਹੈਗੇ ਆ ਜਿਹੜੇ ਪਹਿਲਾਂ ਕੈਦ ਕੱਟ ਰਹੇ ਆ, ਉਹਦੇ ਵਿੱਚੋਂ ਸੂਬਾ ਸਰਹੰਦ ਦਾ ਜਿਹੜਾ ਉਹ ਉਹਦਾ ਸੋਧਾ ਲੱਗ ਚੁੱਕਿਆ ਭਾਈ ਸੰਦੀਪ ਸਿੰਘ ਸਨੀ ਵੱਲੋਂ। ਅਸੀਂ ਸਲੂਟ ਕਰਦੇ ਆ, ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਪ੍ਰਮਾਤਮਾ ਦੇ ਕਿ ਉਹਦਾ ਸੋਧਾ ਲੱਗ ਗਿਆ।
ਤੇ ਜਿਹੜੇ ਦੂਜੇ ਹੋਰ ਪੰਦਰਾਂ ਵੀਹ ਜਾਣੇ ਆ ਵਿਦ ਸੁਪਰਡੈਂਟ, ਮੌਜੂਦਾ ਸੁਪਰਡੈਂਟ। ਤੁਸੀਂ ਇਹ ਦੇਖੋ ਵੀ ਜੇਲ੍ਹ ਦੇ ਵਿੱਚ ਜਿੱਥੇ ਆਪਾਂ ਕਹਿ ਦਿੰਦੇ ਆ ਕਿ ਅਸੀਂ ਤਾਂ ਜੀ ਚਿੜੀ ਨਹੀਂ ਲੰਘਣ ਦਿੰਦੇ, ਅਸੀਂ ਤਾਂ ਜੀ ਕੁਛ ਨਹੀਂ ਲੰਘਣ ਦਿੰਦੇ, ਅਸੀਂ ਮੋਬਾਈਲ ਨਹੀਂ ਚਲਾਉਣ ਦਿੰਦੇ, ਅੰਦਰ ਕੁਛ ਨਹੀਂ ਕਰਨ ਦਿੰਦੇ, ਉਸ ਜੇਲ੍ਹ ਦੇ ਵਿੱਚ ਅਣਮੁੱਖੀ ਤਸ਼ੱਦਦ ਹੋਇਆ, ਕੇਸਾਂ ਨੂੰ ਖਿੱਚਿਆ ਗਿਆ, ਕੇਸਾਂ ਦੇ ਉੱਤੇ ਠੁੱਡੇ ਮਾਰੇ ਗਏ, ਕੇਸਾਂ ਦੀ ਬੇਅਦਬੀ ਹੋਈ, ਸਾਰਾ ਸਰੀਰ ਆ ਜਿਹੜਾ ਲੱਕ ਦੇ ਥੱਲੋਂ ਥੱਲੋਂ ਸਾਰਾ ਸਰੀਰ ਉਹਦਾ ਸੋਜ ਨਾਲ ਭਰਿਆ ਪਿਆ। ਤੇਰਾਂ ਚੌਦਾਂ ਇੰਜਰੀਆਂ ਜਿਹੜੀਆਂ ਬਾਹਰਲੇ ਬੋਰਡ ਵਾਲੇ ਡਾਕਟਰਾਂ ਵੱਲੋਂ ਉਹ ਦੱਸੀਆਂ ਗਈਆਂ, ਸਗੋਂ ਅੰਦਰਲੇ ਹਸਪਤਾਲ ਆ ਜਿਹੜਾ ਉਹਨਾਂ ਨੇ ਤਿੰਨ ਹੀ ਦੱਸੀਆਂ ਸੀ ਵੀ ਸ਼ਾਇਦ ਟਾਲ ਦਿੱਤਾ ਜਾਊਗਾ।
ਕੀ ਲੱਗਦਾ ਕੋਈ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜਿਸ ਵਿੱਚ ਸਾਰਾ ਸਾਫ਼ ਹੋ ਸਕੇ?
ਦੇਖੋ, ਜਾਂਚ ਹੋ ਕੇ ਵੈਸੇ ਤਾਂ ਕੋਈ ਪ੍ਰਸ਼ਾਸਨ ਤੇ ਬਹੁਤਾ ਯਕੀਨ ਹੈ ਨਹੀਂ, ਕਿਉਂਕਿ ਪ੍ਰਸ਼ਾਸਨ ਨੂੰ ਵੀ ਪਤਾ ਕਿ ਅੰਦਰ ਕੀ ਹੋਇਆ, ਕਿਵੇਂ ਹੋਇਆ, ਕੀ ਕੁਝ ਹੋ ਰਿਹਾ, ਉਹਨਾਂ ਨੂੰ ਸਭ ਕੁਝ ਪਤਾ। ਪਰ ਮਸਲਾ ਇਹ ਆ ਕਿ ਸਿੱਖ ਕੌਮ ਦੇ ਯੋਧੇ ਆ, ਸਿੱਖ ਕੌਮ ਦੇ ਯੋਧਿਆਂ ਵਾਸਤੇ ਇਹਨਾਂ ਨੇ ਸ਼ੁਰੂ ਤੋਂ ਹੀ ਇਹ ਸਕੀਮ ਰੱਖੀ ਹੋਈ ਆ ਕਿ ਇਹਨਾਂ ਨੂੰ ਦਬਾ ਦਬਾ ਕੇ ਇਹਨਾਂ ਤੇ ਤਸ਼ੱਦਦ।
ਹੁਣ ਅੱਗੇ ਕੀ ਕੀਤਾ ਜਾਣਾ, ਹੁਣ ਅਗਲਾ ਕੁਝ ਸੋਚਿਆ?
ਦੇਖੋ, ਅਗਲਾ ਪ੍ਰੋਗਰਾਮ ਇਹੀ ਆ ਕਿ ਪੰਥਕ ਜਥੇਬੰਦੀਆਂ, ਭਾਈ ਸੰਦੀਪ ਸਿੰਘ ਸਨੀ ਦੇ ਬ੍ਰਦਰ ਜੋ ਉਲੀਕਣਗੇ, ਉਹਨਾਂ ਦੇ ਨਾਲ ਅਸੀਂ ਸਦਾ ਖੜੇ ਆ। ਅਸੀਂ ਅੱਜ ਇਹ ਦੱਸ ਰਹੇ ਆ ਕਿ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਹਮੇਸ਼ਾ ਭਾਈ ਸੰਦੀਪ ਸਿੰਘ ਸਨੀ ਦੇ ਨਾਲ ਖੜੇ ਆ ਤੇ ਪੁਲਿਸ ਮੁਲਾਜ਼ਮਾਂ ਤੇ ਪਰਚੇ ਦਰਜ ਕੀਤੇ ਜਾਣ।
ਠੀਕ ਹੈ ਜੀ, ਤਾਂ ਬਿਲਕੁਲ ਇਸ ਵਕਤ ਅ, ਤਸਵੀਰ ਤੁਸੀਂ ਵੇਖੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹ ਪ੍ਰੋਟੈਸਟ ਅੱਜ ਦਾ ਕੀਤਾ ਜਾ ਰਿਹਾ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ, ਅਤੇ ਹਾਲ ਦੀ ਘੜੀ ਅ, ਜਿਹੜੀ ਹੈ ਉਹ ਵੇਟ ਕਰ ਰਹੇ ਨੇ ਕਿ ਕਿਸ ਤਰੀਕੇ ਦਾ ਐਲਾਨ ਜਿਹੜਾ ਜਥੇਬੰਦੀਆਂ ਵੱਲੋਂ ਕੀਤਾ ਜਾਣਾ ਹੈ, ਉਸ ਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਹੈਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ।